ਗੁਰਪਾਲ ਜੀ, ਮੇਰੇ ਕੋਲ ਇੱਕ ਰਿਪੋਰਟ ਪਈ ਜੇ ਅੱਜ, ਜਿਸ ਅਨੁਸਾਰ ਇਹਨਾਂ ਨੇ ਕਿਹਾ ਜੀ ਸਾਡੀ ਧਰਤੀ ਪੰਜਾਬ, ਯਾਨੀ ਪੰਜ ਆਬ, ਪੰਜ ਦਰਿਆਵਾਂ ਦੀ ਧਰਤੀ ਜਿਹਨੂੰ ਕਿਹਾ ਜਾਂਦਾ ਸੀ, ਉਹਦੇ ਧਰਤੀ ਹੇਠਲਾ ਪਾਣੀ ਅਕੋਰਡਿੰਗ ਟੂ C G W B, ਜੋ ਸੈਂਟਰਲ ਗਰਾਊਂਡ water ਬੋਰਡ ਹੈ, ਉਹਦੇ ਅਨੁਸਾਰ ਕਹਿੰਦੇ ਨੇ ਜੀ ਸੰਨ ਦੋ ਹਜ਼ਾਰ ਸਤਾਰਾਂ ਵਿੱਚ ਜਿਹੜਾ ਬਿਲੀਅਨ ਕਿਊਬਿਕ ਮੀਟਰ ਸਾਡੇ ਪਾਣੀ ਸੀ ਧਰਤੀ ਹੇਠਲਾ ਪੰਜਾਬ ਵਿੱਚ ਇੱਕੀ ਪੁਆਇੰਟ ਅਠਵੰਜਾ ਸੀ, ਜੋ ਦੋ ਹਜ਼ਾਰ ਬਾਈ ਵਿੱਚ ਘਟ ਕੇ ਸਤਾਰਾਂ ਪੁਆਇੰਟ ਜ਼ੀਰੋ ਸੱਤ ਰਹਿ ਗਿਆ, ਤੇ ਫਿਰ ਦੋ ਹਜ਼ਾਰ ਸਤਾਈ ਵਿੱਚ ਇਹ ਘਟ ਕੇ ਜੀ ਹੁਣ ਉਹਨਾਂ ਨੇ ਕਿਹਾ ਕਿ ਚਾਰ ਪੁਆਇੰਟ ਇਕਵੰਜਾ ਸਿਰਫ ਰਹਿ ਜਾਣਾ, ਪੌਣਾ ਪੰਜਾਬ ਬਿਨਾਂ ਪਾਣੀ ਦੇ ਹੋਏਗਾ।
ਹੂੰ
ਪਰ ਸਭ ਤੋਂ ਅਹਿਮ ਗੱਲ ਇਹ ਹੈ ਕਿ ਦੋ ਹਜ਼ਾਰ ਬਾਈ ਵਿੱਚ ਇਹਦੇ ਵਿੱਚ ਮਲ ਮੂਤਰ ਸਾਰਾ ਮਿਲਿਆ ਹੋਇਆ, ਯਾਨੀ ਪੋਲਿਊਟਡ ਪੋਲਿਊਟਡ ਸੀ।
ਸੋ ਪ੍ਰਦੂਸ਼ਿਤ ਪ੍ਰਦੂਸ਼ਿਤ ਪਾਣੀ।
ਪਰ ਹੁਣ ਜੋ ਖਤਰਾ ਹੋ ਗਿਆ ਜੇ ਹੈਵੀ ਮੈਟਲਸ ਮਿਲੇ ਹੋਣ ਕਾਰਨ, ਜਿਹੜਾ ਉਹਨਾਂ ਨੇ ਕਿਹਾ ਕਿ ਤਬਾਹੀ ਮਚ ਸਕਦੀ ਜੇ, ਸੋ ਉਹ ਸਾਰੀ ਜਾਣਕਾਰੀ ਵਾਕਈ ਡਰਾਉਣ ਵਾਲੀ ਜੇ।
ਹੂੰ
ਪਰ ਮੇਰਾ ਖਿਆਲ ਹੈ ਕਿ ਆਪਾਂ ਆਪਣੇ ਸਰੋਤਿਆਂ ਨਾਲ ਕੁਝ ਪਾਣੀ ਪੀਣਾ ਕਿਵੇਂ ਹੈ, ਕਦੋਂ ਪੀਣਾ, ਕਿੰਨਾ ਪੀਣਾ ਬਾਰੇ ਜ਼ਰੂਰ ਦੱਸ ਦਈਏ ਵੱਖੋ ਵੱਖਰੀਆਂ ਬਿਮਾਰੀਆਂ 'ਚ।
ਬਿਲਕੁਲ। ਤੇ ਸਭ ਦਾ ਜੀ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਤੁਹਾਡਾ ਸਭ ਦਾ welcome ਹੈ ਜੀ ਸਾਡੀ channel doctor Harshinder Kaur Patiala YouTube channel ਤੇ। ਮੈਂ ਆ ਜੀ doctor Gurpal Singh, medical specialist, ਤੇ ਮੇਰੇ ਹਮਸਫਰ ਨੇ ਜੀ
doctor Harshinder Kaur, child specialist, ਤੇ ਅੱਜ ਅਸੀਂ ਤੁਹਾਡੇ ਨਾਲ ਹਾਜ਼ਰ ਹਾਂ। ਗੁਰਪਾਲ ਜੀ, ਪਹਿਲਾਂ ਤੁਸੀਂ ਹੀ ਸ਼ੁਰੂ ਕਰੋ ਕਿ ਸਾਡਾ ਸਰੀਰ ਹੱਡੀਆਂ ਤੇ ਮਾਸ ਦਾ ਸਾਰੇ ਜਾਣਦੇ ਨੇ, ਇਹਦੇ 'ਚ ਪਾਣੀ ਦਾ ਕੋਈ ਰੋਲ ਹੈ?
ਬਿਲਕੁਲ ਜੀ। ਲਓ ਜੀ, ਪਾਣੀ ਦਾ ਰੋਲ ਤਾਂ ਦੇਖੋ ਜੀ, ਜੇ ਥੋੜਾ ਜਿਹਾ ਪਿੱਛੇ ਨੂੰ ਚੱਲੀਏ ਤਾਂ ਕਿਹਾ ਗਿਆ ਹੈ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਦੇਖੋ ਜੀ, ਸਾਡੇ ਗੁਰੂ ਸਾਹਿਬ ਨੂੰ ਇਹ ਗਿਆਨ ਸੀ ਕਿ ਪਾਣੀ ਦੀ ਕਿੰਨੀ ਮਹੱਤਤਾ ਹੈ ਜੀਵਨ ਦੇ ਵਿੱਚ। ਸੋ ਜੇ ਦੇਖਿਆ ਜਾਏ ਨਾ ਕਿ ਸਰੀਰ, ਤੁਸੀਂ ਕਹਿ ਤਾਂ ਦਿੱਤਾ ਹੱਡੀਆਂ ਦਾ ਹੈ ਤੇ ਮਾਸਪੇਸ਼ੀਆਂ ਦਾ ਹੈ, ਤਕਰੀਬਨ ਸੱਠ ਪ੍ਰਤੀਸ਼ਤ ਜਿਹੜਾ ਇੱਕ ਮੇਲ ਦਾ ਸਰੀਰ ਹੁੰਦਾ ਜੀ, ਉਹ ਪਾਣੀ ਦਾ ਹੈ।
ਯਾਨੀ ਸੱਠ ਫੀਸਦ ਤੁਸੀਂ ਪਾਣੀ ਹੋ।
ਤੇ ਬਿਲਕੁਲ, ਤੇ ਤੁਸੀਂ ਪਚਵੰਜਾ ਫੀਸਦੀ ਹੋ ਜੀ, ਕਿਉਂਕਿ ਫੈਟ ਥੋੜਾ ਫੀਮੇਲ ਵਿੱਚ ਵੱਧ ਹੁੰਦਾ, ਮਾਫ ਕਰਿਓ।
ਠੀਕ ਹੈ ਜੀ।
ਤੇ ਜੀ ਫੇਰ ਬੜਿਆਂ ਨੂੰ ਸ਼ੱਕ ਹੁੰਦਾ ਜੀ ਕਿ ਦਿਮਾਗ ਤਾਂ ਸਾਡਾ ਜੀ ਬਹੁਤ ਨੌਲੇਜ ਦਾ ਭਰਿਆ ਪਿਆ।
ਨਹੀਂ ਜੀ ਨਹੀਂ, ਅੱਧਿਆਂ ਚ ਭੂਸਾ ਵੀ ਕਹਿੰਦੇ ਨੇ।
ਵੈਸੇ ਉਹ ਭੂਸਾ ਦਾ ਪਤਾ ਨਹੀਂ, ਪਰ ਪਝੱਤਰ ਪ੍ਰਤੀਸ਼ਤ ਤਾਂ ਜੀ ਪਾਣੀ ਹੈ ਦਿਮਾਗ ਦੇ ਵਿੱਚ। ਅੱਛਾ ਜੀ, ਫੇਰ ਗੱਲ ਕਰ ਲਓ ਜੀ ਆਪਣਾ।
ਯਾਨੀ ਸਿਆਣਿਆਂ ਨੇ ਸਹੀ ਕਿਹਾ ਸੀ ਵੀ ਦਿਮਾਗ।
ਬਿਲਕੁਲ ਫਲੂਡ ਹੀ ਹੁੰਦਾ, ਤੋ ਤਾਂ ਹੀ ਕਹਿੰਦੇ ਨਾ ਵੀ ਦਿਮਾਗ ਫਟਾਫਟ ਇੱਧਰ ਤੋਂ ਉੱਧਰ ਹੋ ਜਾਂਦਾ, ਕਿਸੇ ਦੀ ਗੱਲ ਸੁਣ ਕੇ ਐਂ ਦੀ ਐਂ ਵਗ ਜਾਂਦਾ। ਤੇ ਤਿਰਾਸੀ ਪਰਸੈਂਟ ਤਾਂ ਜੀ ਜਿਹੜਾ ਖੂਨ ਹੈ ਨਾ, ਉਹ ਵੀ ਪਾਣੀ ਹੈ। ਤੇ ਜਿਹੜਾ ਜਿਗਰ ਹੈ, ਜਿਹੜਾ ਸਾਡਾ ਕਿਡਨੀਜ਼ ਹੈ, ਠੀਕ ਹੈ ਜੀ, ਤਿਰਾਸੀ ਤੋਂ ਪਚਾਸੀ ਪਰਸੈਂਟ ਉਹ ਵੀ ਪਾਣੀ ਹੈ। ਤੇ ਜਿਹੜੇ ਮਾਸਪੇਸ਼ੀ ਨੇ ਨਾ, ਡੋਲਿਆਂ ਦਾ ਬੜਿਆਂ ਨੂੰ ਹੁੰਦਾ, ਉਹ ਪਝੱਤਰ ਪਰਸੈਂਟ ਪਾਣੀ ਹੀ ਹੁੰਦਾ।
ਤੇ ਹੱਡੀਆਂ ਦੇ ਵਿੱਚ ਹੁੰਦਾ ਜੀ ਸਿਰਫ ਬਾਈ ਪ੍ਰਤੀਸ਼ਤ। ਸੋ ਜੇ ਕੋਈ ਠੋਸ ਚੀਜ਼ ਆਪਣੇ ਸਰੀਰ ਦੇ ਵਿੱਚ ਹੈ ਨਾ, ਉਹ ਨੇ ਹੱਡੀਆਂ। ਤੇ ਜੀ
ਆ ਬਿਲਕੁਲ ਜੀ, ਦੇਖੋ ਨਾ, ਦੰਦ ਤਾਂ ਕਹਿੰਦੇ ਨੇ ਜੀ ਮਿਲੀਅਨ ਸਾਲ ਪੁਰਾਣੇ ਵੀ, ਜਿਹੜੀਆਂ ਮੰਮੀਜ਼ ਤੱਕ ਮਿਲੀਆਂ ਪੁਰਾਣੀਆਂ ਲਾਸ਼ਾਂ, ਉਹਨਾਂ ਦੇ ਵਿੱਚ ਵੀ ਦੰਦ ਸਾਬਤ ਸਬੂਤ ਤੇ ਕਮਾਲ। ਇਹਦਾ ਮਤਲਬ ਹੈ ਕੁਦਰਤ ਨੇ ਕੋਈ ਨਾ ਕੋਈ ਚੀਜ਼ ਤਾਂ ਤਗੜੀ ਦਿੱਤੀ ਹੋਈ ਹੈ।
ਬਿਲਕੁਲ। ਤੇ ਦੇਖੋ ਜੀ, ਪਾਣੀ ਇੰਨਾ ਮਹੱਤਵਪੂਰਨ ਹੈ ਕਿ ਇਹ ਵੀ ਜਾਣਨਾ ਜ਼ਰੂਰੀ ਹੈ ਕਿ ਸਾਡੇ ਸਰੀਰ ਦੇ ਵਿੱਚ ਪਾਣੀ ਦਾ ਰੋਲ ਕੀ ਹੈ।
ਬਿਲਕੁਲ।
ਦੇਖੋ ਜੀ, ਕੋਈ ਵੀ ਸਰੀਰ ਨੂੰ ਜਿੰਨੀ ਵੀ ਨਿਊਟ੍ਰੀਸ਼ਨ ਚਾਹੀਦੀ ਹੈ ਨਾ, ਅਸੀਂ ਰੋਟੀ ਖਾਂਦੇ ਹਾਂ, ਉਹ ਸਭ ਤੋਂ ਪਹਿਲਾਂ ਉਹਦੇ ਟੋਟੇ ਟੋਟੇ ਪੀਸਿਸ ਹੁੰਦੇ ਨੇ, ਉਹਨੂੰ ਡਾਈਜੈਸ਼ਨ ਕਹਿੰਦੇ ਆ। ਉਹਦੇ ਲਈ ਚਾਹੀਦਾ ਜੀ ਪਾਣੀ। ਫਿਰ ਜੀ ਉਹ ਸਾਰੇ ਦੇ ਸਾਰੀ ਖੁਰਾਕ ਸਰੀਰ 'ਚ ਜਾਂਦੀ ਹੈ।
ਯਾਨੀ ਉਹ ਜਦੋਂ ਅੰਦਰ ਥੁੱਕ ਜਿਹੜੀ ਹੈ, ਉਸ ਤੋਂ ਬਗੈਰ ਨਹੀਂ ਜੇ ਕੁਝ ਵੀ ਹਜ਼ਮ ਹੋਣਾ, ਅੰਦਰ ਫਿਰ ਪੇਟ ਬਿਲਕੁਲ ਰਸ ਹੀ ਰਸ।
ਥੁੱਕ ਤੋਂ ਅੱਗੇ ਫਿਰ ਸਾਰਾ ਪੇਟ 'ਚ, ਫਿਰ ਉਹਨੇ ਖੂਨ 'ਚ ਜਾਣਾ ਤੇ ਖੂਨ 'ਚ ਫਿਰ ਪਾਣੀ, ਤੇ ਉੱਥੋਂ ਜਾਣਾ ਜਿਗਰ 'ਚ ਜਿੱਥੇ ਫੇਰ ਪਾਣੀ, ਫਿਰ ਸਰੀਰ ਦੇ ਹਰ ਇੱਕ ਅੰਗ ਦੇ ਵਿੱਚ ਉਹ ਖੁਰਾਕ ਪਹੁੰਚਣੀ ਹੈ, ਭਾਵੇਂ ਉਹ ਗਲੂਕੋਸ ਦੀ ਫਾਰਮ 'ਚ ਹੈ, ਉਹਨੇ ਪਹੁੰਚਣਾ। ਫਿਰ ਜਿੰਨੇ ਸਾਡੇ ਹਾਰਮੋਨ ਹੈ ਉਹ ਪੈਦਾ ਕਿੱਥੇ ਹੁੰਦੇ ਨੇ? ਜਿਵੇਂ ਥਾਇਰਾਇਡ ਹਾਰਮੋਨ ਇੱਥੇ ਹੁੰਦਾ ਤੇ ਪਿਚੂਟਰੀ ਹਾਰਮੋਨ ਇੱਥੇ ਹੁੰਦਾ, ਉਹ ਖੂਨ ਦੇ ਰਾਹੀਂ ਹੀ ਸਾਰੇ ਸਰੀਰ ਦੀ ਜਗ੍ਹਾ ਤੇ ਪਹੁੰਚਦੇ ਨੇ। ਤੇ ਦਿਮਾਗ ਦੇ ਸੈੱਲ, ਸਰੀਰ ਦੇ ਸਾਰੇ ਸੈੱਲ ਉਹ ਖੂਨ ਨਾਲ ਬਣਦੇ ਨੇ। ਸੋ ਜਿਹੜੀ ਬਾਡੀ ਦਾ ਟੈਂਪਰੇਚਰ ਹੈ ਜੀ, ਇੰਨੀ ਅੱਜ ਕੱਲ੍ਹ ਸੰਤਾਲੀ ਡਿਗਰੀ ਬਾਹਰ ਟੈਂਪਰੇਚਰ ਹੋ ਰਿਹਾ, ਤੇ ਜੇ ਆਪਾਂ ਬਰਫਾਂ 'ਚ ਚਲੇ ਜਾਈਏ ਜਿੱਥੇ ਮਾਈਨਸ ਚਾਲੀ ਵਿੱਚ ਵੀ ਸਾਡੇ ਜਿਹੜੇ ਵੀਰ ਨੇ ਨਾ ਫੌਜੀ, ਉਹ ਉੱਥੇ ਸਿਕਿਉਰਿਟੀ ਕਰਦੇ ਨੇ, ਪਰ ਬਾਡੀ ਦਾ ਟੈਂਪਰੇਚਰ ਜੀ ਉਹੀ ਅਠਾਨਵੇਂ ਹੀ ਰਹਿੰਦਾ।
ਬਿਲਕੁਲ ਬਿਲਕੁਲ, ਸਲੂਟ ਹੈ ਜੀ ਉਹਨਾਂ ਨੂੰ।
ਇਹਦੇ ਵੀ ਪਾਣੀ ਦਾ ਰੋਲ ਹੈ ਕਿ ਬਾਡੀ ਨੂੰ ਕਿਵੇਂ ਰੈਗੂਲੇਟ ਕਰਦਾ। ਤੇ
ਪਰ ਤੁਸੀਂ ਦੇਖੋ ਨਾ, ਇੱਕ ਸੈਕਿੰਡ, ਮੈਂ ਵਿੱਚੋਂ ਤੁਹਾਡਾ ਸਮਾਂ ਚੁਰਾ ਰਹੀ ਹਾਂ, ਕਿ ਪੂਰੇ ਧਰਤੀ ਦੇ ਵਿੱਚ ਵੀ ਕਹਿੰਦੇ ਨੇ ਜੀ ਫਰੈਸ਼ water ਸਿਰਫ ਤਿੰਨ ਫੀਸਦ ਜੇ ਪੂਰੀ ਧਰਤੀ 'ਚ, ਜਦ ਕਿ ਅਸੀਂ ਕਿੰਨੀ ਗਿਣਤੀ ਬੇਹਿਸਾਬ ਵੱਧ ਰਹੀ ਹੈ, ਉਹਦੇ ਵਿੱਚੋਂ ਵੀ ਜਿਹੜਾ ਫਰੈਸ਼ water ਵਿੱਚੋਂ ਵੀ ਪੀਣ ਯੋਗ ਪਾਣੀ ਸਿਰਫ ਇੱਕ ਪੁਆਇੰਟ ਦੋ ਫੀਸਦ ਜੇ, ਯਾਨੀ ਇੱਥੋਂ ਹਿਸਾਬ ਲਾ ਲਿਓ ਕਿ ਬਾਕੀ ਕੋਈ ਗਲੇਸ਼ੀਅਰ 'ਚ ਪਿਆ ਜੇ, ਕੋਈ ਆਈਸ ਕੈਪਸ ਜੇ, ਕੋਈ ਪਰਮਾ ਫਰੋਸਟ 'ਚ।
ਬਿਲਕੁਲ ਜੀ, ਬਿਲਕੁਲ। ਹਾਂਜੀ, ਤੁਸੀਂ ਦੇਖੋ ਜੀ, ਜ਼ਿਆਦਾ ਤੋਂ ਜ਼ਿਆਦਾ ਜਿਹੜਾ ਪਾਣੀ ਹੈ ਨਾ, ਉਹ ਅੰਟਾਰਕਟਿਕਾ ਤੇ ਜਿਹੜੇ ਆਰਕਟਿਕ ਆਈਸ ਕੈਪਸ ਨੇ ਨਾ, ਉੱਥੇ ਪਰਮਾਫਰੋਸਟ ਪਿਆ, ਜਿਹੜੇ ਕਈ ਲੱਖਾਂ ਸਾਲਾਂ ਤੋਂ ਜੰਮਿਆ ਪਿਆ।
ਬਿਲਕੁਲ ਜੀ, ਦੇਖੋ ਨਾ, ਫਿਰ ਵਿੱਚ ਆ ਗਈਆਂ ਕਈ ਰਿਵਰਸ, ਸਟਰੀਮਸ, ਇਹ ਸਾਰਾ ਕੁਝ ਦੇ ਨਾਲ ਯਾਨੀ ਅਸਲ ਜਿਹੜਾ ਬੈਸਟ ਡਰਿੰਕਿੰਗ water, ਅਸੀਂ ਬਿਲਕੁਲ ਮੁੱਦੇ ਤੇ ਇੱਕਦਮ ਪਹੁੰਚ ਰਹੇ ਹਾਂ ਜੀ ਹੁਣ, ਕਿਹੜਾ ਕਿੰਨਾ ਪਾਣੀ ਕਿਹੜੀ ਬਿਮਾਰੀ 'ਚ ਤੇ ਕਿਸ ਤਰ੍ਹਾਂ ਦਾ ਬਿਹਤਰ ਹੈ, ਕਿਹੜਾ ਦਿਮਾਗ ਲਈ ਵਧੀਆ ਜੇ, ਉਹ ਸਾਰਾ ਦੱਸਦੇ ਹਾਂ। ਪਰ ਉਹਦੇ ਵਿੱਚ ਸਿਰਫ ਇੰਨਾ ਦੱਸ ਦਈਏ ਕਿ ਜਿਹੜਾ ਬੈਸਟ ਡਰਿੰਕਿੰਗ water ਆ ਗਿਆ ਜੇ ਜੀ ਆਈਸਲੈਂਡ ਵਿੱਚ, ਤੇ ਉਸ ਤੋਂ ਬਾਅਦ ਜੀ ਸਵਿਟਜ਼ਰਲੈਂਡ, ਆਸਟਰੀਆ, ਸਵੀਡਨ, ਨਾਰਵੇ, ਫਿਰ ਆਸਟ੍ਰੇਲੀਆ, ਨਿਊਜ਼ੀਲੈਂਡ, ਕੈਨੇਡਾ। ਪਰ ਅਸੀਂ ਹੌਲੀ ਹੌਲੀ ਕਿੱਥੇ ਆ, ਮੈਂ ਉਹ ਥੋੜਾ ਜਿਹਾ ਦੱਸ ਦਿਆਂ ਭਾਰਤ ਕਿੱਥੇ ਖੜਾ ਹੈ, ਕਿ ਸਾਡੇ ਜੇ ਕਲੀਨੈਸਟ water ਅਸੀਂ ਕਹਿ ਲਈਏ ਨਾ ਭਾਰਤ ਵਿਚਲਾ, ਤੇ ਉਹ ਮੇਰਾ ਖਿਆਲ ਹੈ ਉਮਗੋਟ ਦੇ ਵਿੱਚ ਜੋ ਮੇਘਾਲਿਆ ਦੀ ਹੈਗੀ ਰਿਵਰ, ਉਹਦੇ 'ਚ।
ਹੂੰ ਹਾਂ, ਇੱਕ ਰਿਵਰ ਹੈਗੀ ਹੈ ਜੀ, ਨਦੀ ਉਮਗੋਟ ਰਿਵਰ, ਉਹ ਇੰਨੀ ਸਾਫ਼ ਹੈ ਕਿ ਜਦੋਂ ਤੁਸੀਂ ਕਿਸ਼ਤੀ 'ਚ ਬੈਠੋ ਨਾ ਤੇ ਉਹਦਾ ਤਲਾ ਦਿਖਦਾ।
ਨਦੀ ਦਾ, ਇੰਨਾ ਸਾਫ਼ ਹੈ ਉਹ।
ਸਾਡੇ ਤੇ ਫਿਰ ਉਹ ਵੀ ਇਲਜ਼ਾਮ ਹੈ ਜੀ, ਜੇ ਦੁਨੀਆ ਭਰ ਦੀ ਸਭ ਤੋਂ ਤੁਸੀਂ ਕਹਿ ਲਓ ਡਰਟੀਐਸਟ water ਜਿਹਨੂੰ ਕਹੇ, ਉਹ ਵੀ ਸਾਡੇ ਜੀ ਇੱਥੇ ਗੰਗਾ ਸਾਡੀ, ਜਿਹਨੂੰ ਅਸੀਂ ਪਵਿੱਤਰ ਕਹਿੰਦੇ ਆ, ਪਰ ਕਿਸ ਤਰੀਕੇ ਅਸੀਂ ਉਹਨੂੰ ਮੈਲਾ ਕਰ ਛੱਡਿਆ। ਖੈਰ ਗੁਰਪਾਲ, ਸਭ ਤੋਂ ਜ਼ਿਆਦਾ ਦੁਨੀਆ ਭਰ ਚ ਪਿਓਰ water ਕਿੱਥੋਂ ਮਿਲਦਾ ਜੇ?
ਨਹੀਂ, ਇਹ ਤੁਸੀਂ ਵੀ ਦੱਸੋ। ਜੇ ਚਿਲੇ ਹੈਗਾ ਜੀ ਕੰਟਰੀ ਸਾਊਥ ਅਮਰੀਕਾ ਦੇ ਵਿੱਚ, ਉੱਥੇ ਜੀ ਪਿਊਰਟੋ ਵਿਲਮਸ ਇਹ ਇੱਕ ਲੇਕ ਹੈਗੀ ਹੈ, ਉੱਥੇ ਸਭ ਤੋਂ ਜ਼ਿਆਦਾ ਵਧੀਆ ਪਾਣੀ, ਸਾਫ਼ ਪਾਣੀ ਮਿਲਦਾ।
ਦੇਖੋ, ਦੋ ਹਜ਼ਾਰ ਇੱਕੀ ਦੀ ਰਿਪੋਰਟ ਜੀ ਸਾਨੂੰ ਦੱਸਦੀ ਸੀ ਕਿ ਦੋ ਬਿਲੀਅਨ ਲੋਕ ਨੇ ਜਿਹੜੇ ਪਾਣੀ ਦੀ ਕਮੀ ਨਾਲ ਜੂਝ ਰਹੇ ਨੇ, ਤੇ ਦੋ ਹਜ਼ਾਰ ਬਾਈ ਵਿੱਚ ਤੁਸੀਂ ਦੇਖੋ ਜੀ ਇਹ ਸੀ ਕਿ ਦੁਨੀਆ ਭਰ ਦੇ ਲਗਭਗ ਇੱਕ ਪੁਆਇੰਟ ਸੱਤ ਬਿਲੀਅਨ ਲੋਕ ਸਨ ਜਿਹੜੇ ਪਾਣੀ ਸਾਰੇ ਦਾ ਸਾਰਾ ਗੰਦਲਾ ਪੀ ਰਹੇ ਸਨ, ਜਿਸ 'ਚ ਸੀਵਰੇਜ ਮਿਕਸਡ ਹੈ, ਯਾਨੀ ਹੱਦ ਹੀ ਹੋ ਗਈ, ਜਿਸ ਕਾਰਨ ਪੰਜ ਲੱਖ ਮੌਤਾਂ ਹਰ ਸਾਲ ਤੁਸੀਂ ਦੇਖੋ ਕਿ ਸਿਰਫ ਟੱਟੀਆਂ ਉਲਟੀਆਂ ਤੇ ਕਮੀ ਪਾਣੀ ਦੀ ਕਰਕੇ ਹੋ ਰਹੀ ਸੀ। ਖੈਰ ਗੱਲ ਕਰੀਏ ਜੀ।
ਦੇਖੋ ਜੀ, ਇਹਦੇ ਵਿੱਚ ਜਿਹੜਾ ਫੇਲਿਅਰ ਹੈ ਨਾ, ਉਹ ਜਿੱਥੇ ਲੋਕਾਂ ਦਾ ਹੈ ਕਿ ਅਸੀਂ ਆਪ ਹੀ ਆਪਣੇ ਜਿਹੜੇ water ਸੋਰਸਿਸ ਨੇ ਨਾ, ਉਹਨਾਂ ਨੂੰ ਗੰਦਾ ਕਰਦੇ ਹਾਂ, ਫਿਰ ਪਾਣੀ ਬਰਬਾਦ ਕਰਦੇ ਹਾਂ, ਤੇ ਉੱਥੇ ਹੀ ਸਾਡੀ ਸਰਕਾਰਾਂ ਦਾ ਵੀ ਬਹੁਤ ਵੱਡਾ ਫੇਲਿਅਰ ਹੈ, ਖਾਸ ਕਰ ਮਿਊਨਿਸਪੈਲਿਟੀਆਂ ਦਾ, ਜਿੱਥੇ ਲਿਕੁਇਡ ਵੇਸਟ ਡਿਸਪੋਜ਼ਲ ਤੇ ਉਸੇ ਪਾਣੀ ਨੂੰ ਰੀਸਾਈਕਲ ਕਰਕੇ ਵਰਤਣਾ ਜਿਹੜਾ ਹੈ ਉਹ ਨਹੀਂ ਹੈ। ਨਾ ਅਸੀਂ ਰੀਚਾਰਜ ਕਰਦੇ ਹਾਂ। ਹੁਣ ਬਰਸਾਤਾਂ ਆ ਜਾਣੀਆਂ, ਪਾਣੀ ਦੀ ਕੋਈ ਕਮੀ ਨਹੀਂ ਰਹਿਣੀ, ਪਰ ਸਾਰੇ ਦਾ ਸਾਰਾ ਨਾਲਿਆਂ 'ਚ ਰੁੜ ਜਾਣਾ।
ਦੇਖੋ ਜੀ, ਪਾਣੀ ਕਿੰਨਾ ਪੀਣਾ ਜੇ ਤੇ ਕਦੋਂ ਪੀਣਾ ਜੇ, ਸਭ ਤੋਂ ਪਹਿਲਾਂ ਤੁਸੀਂ ਕਹੋਗੇ ਸਾਨੂੰ ਕਿਉਂ ਪੁੱਛਦੇ ਹੋ ਜੀ, ਜਦੋਂ ਸਾਨੂੰ ਪਿਆਸ ਲੱਗੀ ਹੋਏਗੀ ਅਸੀਂ ਪੀ ਲਵਾਂਗੇ। ਬਿਲਕੁਲ ਠੀਕ ਹੈ ਜੀ, ਉਦੋਂ ਤਾਂ ਜ਼ਰੂਰ ਹੀ ਪੀਣਾ ਚਾਹੀਦਾ, ਪਰ ਉਹਦੇ 'ਚ ਅਹਿਮ ਗੱਲ ਜੇ ਜਦੋਂ ਕੋਈ ਬਜ਼ੁਰਗ ਹੋਣ, ਉਹਨਾਂ ਦਾ ਉਹ ਜਿਹੜਾ ਮਹਿਸੂਸ ਕਰਨਾ ਹੁੰਦਾ ਕਿ ਮੈਨੂੰ ਪਿਆਸ ਲੱਗੀ, ਉਹ ਘੱਟ ਹੋ ਜਾਂਦਾ। ਸੋ ਜੇ ਤੁਹਾਡੇ ਘਰ ਵਿੱਚ ਬਜ਼ੁਰਗ ਨੇ, ਕਿਰਪਾ ਕਰਕੇ ਉਹਨਾਂ ਨੂੰ ਪਾਣੀ ਆਪ ਹੀ ਪੁੱਛ ਲਿਆ ਕਰੋ ਕਿ ਦਿਨ 'ਚ ਛੇ ਤੋਂ ਅੱਠ ਗਿਲਾਸ ਉਹ ਜ਼ਰੂਰ ਲੈ ਲਿਆ ਕਰਨ, ਕਿਉਂਕਿ ਉਹਨਾਂ ਦੀ ਪਿਆਸ ਘੱਟ ਹੁੰਦੀ ਹੈ ਜੀ। ਬੱਚੇ ਹੀ ਆਮ ਤੌਰ ਤੇ ਦੌੜਦੇ ਭੱਜਦੇ ਖਿਆਲ ਹੀ ਨਹੀਂ ਰੱਖਦੇ ਕਿ ਸਾਨੂੰ ਪਾਣੀ ਦੀ ਲੋੜ ਹੈ, ਸੋ ਇਹ ਜ਼ਰੂਰੀ ਜੇ। ਉਸ ਤੋਂ ਬਾਅਦ ਜੀ ਸਵੇਰੇ ਉੱਠਦੇ ਸਾਰ ਬਹੁਤ ਅਹਿਮ ਜੇ, ਸਾਰੀ ਰਾਤ ਦੇ ਤੁਸੀਂ ਪਏ ਹੋ ਜੀ, ਦੇਰ ਦਾ ਤੁਹਾਡਾ ਕਿਉਂਕਿ ਤੁਸੀਂ ਖਾਧਾ ਹੋਇਆ ਸਭ ਕੁਝ, ਤੇ ਤੁਸੀਂ ਹੁਣ ਜਦੋਂ ਉੱਠੇ ਹੋ ਫਰੈਸ਼ ਹੋਣ ਲਈ ਸਭ ਤੋਂ ਪਹਿਲਾਂ ਜੀ ਜਾਓ ਗੁਸਲਖਾਨੇ, ਬ੍ਰਸ਼ ਕਰੋ, ਪਰ ਉਸ ਤੋਂ ਬਾਅਦ ਚੇਤੇ ਰੱਖਿਓ ਹਰ ਰੋਜ਼ ਇੱਕ ਕੋਸਾ ਜਿਹਾ ਜਾਂ ਤਾਜ਼ਾ ਪਾਣੀ, ਠੰਡਾ ਬਿਲਕੁਲ ਨਹੀਂ, ਜਿਸ 'ਚ ਅੱਧਾ ਨਿੰਬੂ ਨਿਚੋੜਿਆ ਹੋਵੇ।
ਅੱਛਾ ਜੀ।
ਗੁਰਪਾਲ ਜੀ, ਸਵੇਰੇ ਜੇ ਇਹ ਸੁੱਤੇ ਉੱਠਦੇ ਪਹਿਲੀ ਚੀਜ਼ ਤੁਸੀਂ ਇਹ ਲੈ ਲੈਂਦੇ ਹੋ, ਜਿਸ 'ਚ ਨਮਕ ਤੇ ਚੀਨੀ ਨਹੀਂ ਹੈ, ਮਿੱਠਾ ਨਹੀਂ ਪਾਣਾ ਜੇ, ਉਹਦੇ ਨਾਲ ਤੁਹਾਡਾ ਜੀ antioxidants, phytonutrients, vitamin C, potassium ਇਹ ਸਵੇਰੇ ਸਵੇਰੇ ਤੁਹਾਨੂੰ ਮਿਲ ਗਿਆ, ਜਿਸ ਨਾਲ ਤੁਹਾਡਾ ਮੂਡ ਚਿੜਚਿੜਾ ਨਹੀਂ ਹੋਏਗਾ, ਤੁਸੀਂ ਆਪਣੇ ਆਪ ਨੂੰ ਚੁਸਤ ਦਰੁਸਤ ਮੰਨੋਗੇ ਤੇ ਉਹ ਸੁਸਤੀ ਜਿਹੜੀ ਹਾਏ ਛੱਡ ਨਾ ਥੋੜੀ ਦੇਰ ਹੋਰ ਲੇਟਦਿਆਂ ਵਾਲਾ ਵੀ ਘਟ ਜਾਏਗਾ, ਤੇ ਤੁਸੀਂ ਇਹ ਜ਼ਰੂਰੀ ਜੇ। ਉਸ ਤੋਂ ਬਾਅਦ ਥੋੜਾ ਜਿਹਾ ਜੇ ਪਸੀਨਾ ਤੁਹਾਨੂੰ ਜ਼ਿਆਦਾ ਆ ਰਿਹਾ, ਜਿਵੇਂ ਹੁਣ ਗਰਮੀ ਹੈ, ਤੁਸੀਂ ਜਾਂ ਕਸਰਤ ਤੁਸੀਂ ਕਰਨ ਲਈ ਜਾਣਾ, ਸੋ ਜੇ
ਉਦੋਂ ਫਿਰ ਉਦੋਂ ਫਿਰ ਗਲੂਕੋਜ਼ ਦਾ ਪਾਊਡਰ ਪੀ ਲਓ। ਉਹੀ ਉਹੀ ਸਾਨੂੰ ਟੀਵੀ ਤੇ ਦਿਖਾਉਂਦੇ ਆ ਵੀ ਉਹ ਗਲੂਕੋਜ਼ ਦਾ ਪਾਣੀ ਪੀਓ ਤੇ ਤਗੜੇ ਹੋ ਜਾਓ।
ਨਹੀਂ,
ਤੇ
ਦੇਖੋ ਜੀ, ਅਸੀਂ ਬਿਲਕੁਲ ਗਲਤ ਨਹੀਂ ਤੁਹਾਨੂੰ ਦੱਸਾਂਗੇ। ਗੁਰਪਾਲ ਜੀ, ਤੁਸੀਂ ਏਦਾਂ ਨਾ ਕਰੋ, ਹੁਣ ਸਾਰੇ ਕਹਿਣਗੇ ਜੋ ਕਹਿੰਦੇ ਹੋ ਸੱਚ ਹੀ ਕਹਿੰਦੇ ਹੋ। ਸੱਚੀ ਬੋਲੋ ਹੁਣ ਕਿ ਗਲੂਕੋਜ਼ ਪਾਣੀ ਬਿਲਕੁਲ ਨਹੀਂ ਪੀਣਾ,
ਹਾਂ ਜੀ, ਪੀਣਾ ਹੈਗਾ ਜੀ ਨਿੰਬੂ ਤੇ ਨਮਕ ਵਾਲਾ ਪਾਣੀ। ਤੇ ਦੇਖੋ, ਕਿਉਂਕਿ ਜਿਵੇਂ ਹਰਸ਼ਿੰਦਰ ਜੀ ਨੇ ਸ਼ੁਰੂ ਚ ਕੀਤਾ ਕਿ ਪੋਟਾਸ਼ੀਅਮ ਦਾ ਲਾਸ ਹੁੰਦਾ ਤੇ ਸੋਡੀਅਮ ਦਾ ਲਾਸ ਹੁੰਦਾ ਪਸੀਨੇ 'ਚ, ਤੇ ਉਹ ਨਮਕ ਐਡ ਕਰ ਲਓ ਤੇ ਨਿੰਬੂ ਦੇ ਵਿੱਚ ਹੁੰਦਾ ਜੀ ਪੋਟਾਸ਼ੀਅਮ, ਤੇ ਦੋਨੋਂ ਚੀਜ਼ਾਂ ਨੂੰ ਸਰੀਰ ਦੇ ਅੰਦਰ ਭੇਜਣ ਲਈ ਚਾਹੀਦਾ ਜੀ ਗਲੂਕੋਸ, ਇਸ ਕਰਕੇ ਥੋੜਾ ਜਿਹਾ ਮਿੱਠਾ ਪਾ ਲਓ, ਮਤਲਬ ਇਹ ਕਿ ਸਕੰਜਵੀ ਬਣਾ ਲਓ।
ਪਰ ਬਿਲਕੁਲ ਕੱਲਾ ਗਲੂਕੋਜ਼ ਪਾ ਕੇ ਨਾ ਪੀਣਾ ਜੀ, ਤਹਿਸ ਨਹਿਸ ਮੱਚ ਜਾਣੀ ਜੇ ਸਰੀਰ ਅੰਦਰ, ਇਹ ਕੰਮ ਨਾ ਕਰਿਓ। ਓ ਆਰ ਐਸ ਵੀ ਤੁਹਾਨੂੰ ਮਿਲਦਾ ਜੇ, ਉਹ ਵੀ ਇਹੋ ਹੁੰਦਾ ਜੇ। ਸੋ ਖਰੀਦ ਕੇ ਮਹਿੰਗਾ ਲੈਣ ਨਾਲੋਂ ਘਰ ਦਾ ਸਾਫ਼ ਸੁਥਰੇ ਪਾਣੀ 'ਚ ਨਿੰਬੂ ਪਾਣੀ ਬਣਾ ਲਓ।
ਬਿਲਕੁਲ
ਇਹ ਕੂਲਿੰਗ, ਹਾਈਡਰੇਟਿੰਗ ਸਾਰਾ ਕੁਝ ਕਰ ਦਿੱਤਾ ਜੇ ਕਸਰਤ ਜਦੋਂ ਹਲਕੀ ਕਰਨੀ ਹੈ ਉਸ ਤੋਂ ਪਹਿਲਾਂ ਜਾਂ ਗਰਮੀ 'ਚ। ਪਰ ਤਗੜੀ ਕਸਰਤ ਲਈ ਸਪੈਸ਼ਲ ਇਨਸਟਰਕਸ਼ਨਸ ਨੇ ਜੀ। ਉਹ ਹੈ ਜੀ, ਤੁਸੀਂ ਕਸਰਤ ਤੋਂ ਪਹਿਲਾਂ ਪੌਣਾ ਗਿਲਾਸ ਪਾਣੀ, ਉਹਦੇ ਚ ਨਿੰਬੂ ਜਿਵੇਂ ਮੈਂ ਦੱਸਿਆ ਹਲਕਾ ਜਿਹਾ ਲੈ ਸਕਦੇ ਹੋ, ਬਹੁਤ ਵਧੀਆ ਹੋਏਗਾ। ਸੋ ਇਹ ਜ਼ਰੂਰੀ ਜੇ ਕਸਰਤ ਸ਼ੁਰੂ ਕਰਨ ਤੋਂ ਅੱਧਾ ਘੰਟਾ ਪਹਿਲਾਂ, ਇਹ ਨਾ ਹੋਏ ਪੀਂਦੇ ਸਾਰ ਦੌੜਨਾ ਸ਼ੁਰੂ ਕਰ ਦਿਓ।
ਬਿਲਕੁਲ।
ਲਓ ਜੀ, ਫਿਰ ਉਸ ਤੋਂ ਬਾਅਦ ਜੇ ਤਗੜੀ ਕਸਰਤ ਕਰ ਰਹੇ ਹੋ, ਯਾਨੀ ਤੁਸੀਂ ਚਾਰ ਸੌ ਮੀਟਰ ਰਨਿੰਗ ਕਰ ਰਹੇ ਹੋ, ਤਗੜੀ ਤੁਸੀਂ ਫੁੱਟਬਾਲ ਗੇਮ ਲਾਣੀ ਹੈ ਤੁਸੀਂ, ਯਾਨੀ ਕੋਈ ਵੀ ਜਿਹੜੀ ਸਖਤ ਮਿਹਨਤ ਵਾਲੀ ਤੁਸੀਂ ਜਾਂ ਜਿੰਮ 'ਚ ਤੁਸੀਂ ਦੌੜ ਰਹੇ ਹੋ, ਤਾਂ ਚੇਤੇ ਰੱਖਿਓ ਜੀ, ਹਰ ਪੰਦਰਾਂ ਤੋਂ ਵੀਹ ਮਿੰਟ ਬਾਅਦ ਤੁਹਾਨੂੰ ਇਸੇ ਤਰ੍ਹਾਂ ਅੱਧਾ ਤੋਂ ਪੌਣਾ ਗਿਲਾਸ ਪਾਣੀ ਜ਼ਰੂਰ ਲੈਣਾ ਚਾਹੀਦਾ। ਤੇ ਕਸਰਤ ਜਦੋਂ ਕਰ ਹਟਿਓ, ਉਸ ਤੋਂ ਬਾਅਦ ਦੋ ਗਿਲਾਸ ਜ਼ਰੂਰੀ ਜੇ।
ਦੋ ਗਲਾਸ ਦੋ ਗਿਲਾਸ ਪਾਣੀ ਜ਼ਰੂਰ ਪੀਣਾ ਚਾਹੀਦਾ, ਬਿਲਕੁਲ।
ਇਹ ਪਲੀਜ਼ ਚੇਤੇ ਰੱਖਿਓ ਜੀ, ਇਸ ਤੋਂ ਘੱਟ ਤੁਹਾਡਾ ਸਗੋਂ ਮਸਲ ਡੈਮੇਜ ਹੋ ਜਾਏਗੀ। ਬਹੁਤ ਗਰਮੀ ਚ ਹੋਈਆਂ ਹੁੰਦੀਆਂ ਨੇ, ਉਹਦੀ ਕੂਲਿੰਗ ਬਹੁਤ ਅਹਿਮ ਜੇ, ਸੋ ਇਹ ਜ਼ਰੂਰ ਕਰਿਆ ਕਰੋ ਇੰਜੀ।
ਇੱਕ ਤਾਂ ਦੇਖੋ ਜੀ, ਟੱਟੀਆਂ ਉਲਟੀਆਂ, ਗਰਮੀਆਂ ਦਾ ਟਾਈਮ ਹੈ ਤੇ ਬਾਹਰੋਂ ਖਾਣਾ ਪੀਣਾ ਜਾਂ ਜੂਸ ਪੀਣਾ, ਤੇ ਖਾਸ ਕਰ ਗੰਦ ਮੰਦ ਜਿਹੜਾ ਰੇਹੜੀਆਂ ਤੇ ਚੱਲਦਾ, ਉਹਦੇ ਨਾਲ ਟੱਟੀਆਂ ਉਲਟੀਆਂ ਇਸ ਮੌਸਮ 'ਚ ਬਹੁਤ ਕਾਮਨ ਨੇ। ਸੋ ਜੇ ਪਾਣੀ ਦੀ ਕਮੀ ਹੋ ਜਾਏ ਨਾ ਤੇ ਉਹਨੂੰ ਟਰੀਟ ਨਾ ਕੀਤੀ ਜਾਏ, ਤੇ ਖਾਸ ਕਰ ਜਦੋਂ ਇਸ ਤਰ੍ਹਾਂ ਦੀ ਹਾਲਤ ਹੋਏ ਤੇ ਉਲਟੀਆਂ ਠੀਕ ਨਾ ਹੋਣ ਬਹੁਤੀਆਂ, ਤਾਂ ਤੁਸੀਂ ਓ ਆਰ ਐਸ ਜੋ ਅਸੀਂ ਪਹਿਲਾਂ ਸਮਝਾਇਆ ਕਿ ਘਰੇ ਬਣਾ ਕੇ ਨਿੰਬੂ ਪਾਣੀ ਸਕੰਜਵੀ ਪੀਓ, ਕਿਉਂਕਿ ਲੰਬੇ ਟਾਈਮ ਤੱਕ ਜੇ ਪਾਣੀ ਦੀ ਕਮੀ ਹੋ ਜਾਏ ਨਾ, ਤੇ ਸਭ ਨੂੰ ਪਤਾ ਹੈ ਕਿ ਕਿਡਨੀਜ਼ ਨੇ ਜਿਹੜੀਆਂ, ਗੁਰਦੇ ਨੇ, ਉਹ ਆਪਣਾ ਕੰਮ ਸ਼ਟ ਡਾਊਨ ਕਰ ਦਿੰਦੇ ਨੇ ਤੇ ਪਿਸ਼ਾਬ ਆਣਾ ਬਿਲਕੁਲ ਬੰਦ ਹੋ ਸਕਦਾ।
ਬਿਲਕੁਲ ਜੀ। ਹੁਣ ਇਸੇ ਤਰ੍ਹਾਂ ਤੁਸੀਂ ਜੇ ਹਵਾਈ ਜਹਾਜ਼ ਤੇ ਸਫ਼ਰ ਕਰ ਰਹੇ ਹੋ ਤਾਂ ਉਹ ਤੁਹਾਡੀ, ਉਹਨੂੰ ਕਹਿੰਦੇ ਨੇ ਜੀ ਸੁਪਰ ਲੋ ਹਿਊਮਿਡਿਟੀ ਲੈਵਲ, ਸੋ ਤੁਹਾਡੇ ਪਾਣੀ ਦੀ ਕਮੀ ਕਾਫੀ ਹੋ ਜਾਂਦੀ ਜੇ, ਪਰ ਤੁਹਾਨੂੰ ਮਹਿਸੂਸ ਹੀ ਨਹੀਂ ਹੁੰਦੀ।
ਹੂੰ ਬਿਲਕੁਲ ਜੀ।
ਸੋ ਉਹਦੇ ਲਈ ਕਿਰਪਾ ਕਰਕੇ ਧੜਾ ਧੜ ਕੌਫੀਆਂ, ਚਾਹ ਨਾ ਲਿਓ, ਸੋਡੇ ਨਾ ਲਿਓ, ਵਾਈਨ ਤੇ ਨਾ ਜ਼ੋਰ ਰੱਖਿਓ, ਪਾਣੀ।
ਬਿਲਕੁਲ ਬਿਲਕੁਲ ਜੀ ਹਰਸ਼, ਪਾਣੀ ਦਾ ਬੜਾ ਜ਼ੋਰ ਹੈ। ਤੁਸੀਂ ਬੜਾ ਹੀ ਇੰਪੋਰਟੈਂਟ ਕੀਤਾ ਹੈ ਜੀ ਇਸ ਨੂੰ ਜੀ। ਅਸੀਂ ਇੱਕ ਕਹਿੰਦੇ ਆ ਇਕਨੋਮੀ ਕਲਾਸ ਸਿੰਡਰੋਮ ਵੀ ਕਹਿੰਦੇ ਆ ਕਿ ਜਿਹੜੇ ਕ੍ਰੈਂਪਡ ਹੁੰਦੀ ਹੈ ਨਾ ਸੀਟ ਹੁੰਦੀ ਬਹੁਤ ਹੀ ਟਾਈਟ, ਤੇ ਲੋਕ ਕਈ ਵਾਰੀ ਨਾ ਐਲਕੋਹਲ ਤੇ ਜ਼ੋਰ ਜ਼ਿਆਦਾ ਦਿੰਦੇ ਨੇ, ਕੌਫੀਆਂ ਵਗੈਰਾ, ਤੇ ਪਾਣੀ ਦੀ ਹੋ ਜਾਂਦੀ ਆ ਕਮੀ, ਤੇ ਕਈ ਵਾਰੀ ਲੱਤਾਂ ਦੇ ਜਿਹੜੀਆਂ ਨਸਾਂ ਨੇ ਉਹਨਾਂ 'ਚ ਕਲੌਟ ਹੋ ਜਾਂਦਾ ਤੇ ਉਹ ਕਲੌਟ ਜਾ ਕੇ ਟਰੈਵਲ ਕਰ ਸਕਦਾ ਹੈ ਲੰਗਸ ਵਿੱਚ, ਸੋ ਪਲਮੋਨਰੀ ਐਮਬੋਲਿਜ਼ਮ, ਜਿਹਦੇ ਨਾਲ ਕਈ ਮੌਤਾਂ ਵੀ ਹੋ ਸਕਦੀਆਂ ਨੇ। ਸੋ ਬੜੀ ਸੀਰੀਅਸ ਕੰਡੀਸ਼ਨ ਹੈ। ਸੋ ਬੜਾ ਇੰਪੋਰਟੈਂਟ ਹੈ ਜੀ, ਭਾਵੇਂ ਪਿਆਸ ਲੱਗੇ ਨਾ ਲੱਗੇ, ਪਾਣੀ ਦੱਬ ਕੇ ਪੀਓ, ਖਾਸ ਕਰ ਜਦੋਂ ਫਲਾਈਟ ਹੁੰਦੀ ਹੈ ਨਾ ਚੌਦਾਂ ਚੌਦਾਂ ਪੰਦਰਾਂ ਪੰਦਰਾਂ ਘੰਟੇ ਦੀ। ਇਹ ਬਹੁਤ ਜ਼ਰੂਰੀ ਗੱਲ ਤੁਸੀਂ ਦੱਸੀ।
ਬਿਲਕੁਲ ਜੀ, ਤੇ ਉਹਦੇ ਨਾਲੋਂ ਨਾਲ ਉਦੋਂ ਤੁਰ ਫਿਰ ਜ਼ਰੂਰ ਲਿਆ ਕਰੋ, ਬਹੁਤ ਅਹਿਮ ਜੇ, ਕਿਉਂਕਿ ਲੱਤਾਂ ਵਿੱਚ ਖੂਨ ਜਿਹੜੀ ਤੁਹਾਡੀ ਜਮ੍ਹਾਂ ਹੁੰਦਾ ਰਹਿੰਦਾ ਜੇ, ਉਹ ਤਬਾਹੀ ਮਚਾ ਸਕਦਾ ਜੇ, ਜਿਵੇਂ ਹੁਣੇ ਦੱਸਿਆ ਡਾਕਟਰ ਗੁਰਪਾਲ ਨੇ। ਫਿਰ ਜੀ ਕਈ ਕਰਾਉਂਦੇ ਨੇ ਸੀ ਮਸਾਜ, ਪਾਰਲਰਸ ਵਿੱਚ ਜਾਂਦੇ ਨੇ, ਕੁਛ ਮਾਲਿਸ਼ ਘਰ ਵਿੱਚ ਕਰਵਾਉਂਦੇ ਨੇ ਚੰਗੀ ਤਗੜੀ, ਤਾਂ ਉਹ ਵੀ ਤੁਹਾਡੇ ਮਸਲਸ ਦੇ ਵਿੱਚ ਉਹ ਗਰਮੀ ਯਾਨੀ ਉਹਨਾਂ ਨੂੰ ਇੰਨਾ ਜ਼ਿਆਦਾ ਗਰਮ ਕਰ ਦਿੰਦੀ ਹੈ ਕਿ ਅਹਿਮ ਜੇ ਉਦੋਂ ਪੱਠਿਆਂ ਨੂੰ, ਤੁਹਾਡੇ ਮਸਲਸ ਨੂੰ ਰਿਲੈਕਸ ਕਰਨ ਲਈ ਉਦੋਂ ਵੀ ਲਾਜ਼ਮੀ ਜੇ ਤਗੜੀ ਜਦੋਂ ਇਸ ਤਰ੍ਹਾਂ ਦੀ ਮਾਲਿਸ਼ ਕਰਵਾਈ ਹੋਏ, ਡੇਢ ਤੋਂ ਦੋ ਗਿਲਾਸ।
ਹੂੰ
ਇਹਦੇ ਚ ਮੈਂ ਸਪਸ਼ਟ ਕਰ ਦਿਆਂ, ਪੂਰੀ ਦੀ ਪੂਰੀ ਖੋਜ ਦੇ ਉੱਤੇ ਆਧਾਰਿਤ ਪ੍ਰੋਗਰਾਮ ਜੇ, ਕਿਤੇ ਇੱਕ ਵੀ ਥਾਂ ਤੇ ਨਹੀਂ ਲਿਖਿਆ ਕਿ ਠੰਡਾ ਠਾਰ ਪਾਣੀ ਪੀਣਾ। ਹਮੇਸ਼ਾ ਇਹੋ ਲਿਖਿਆ ਕਿ ਤੁਹਾਡੀ ਬਾਡੀ ਦੇ ਤਾਪਮਾਨ ਦੇ ਅਨੁਸਾਰ ਲੈਣਾ ਜੇ।
ਬਾਡੀ ਟੈਂਪਰੇਚਰ ਦੇ ਹਿਸਾਬ, ਬਿਲਕੁਲ।
ਸੋ ਤੁਸੀਂ ਕੋਸਾ ਨਹੀਂ ਵੀ ਲੈਣਾ ਤਾਂ ਘੱਟੋ ਘੱਟ ਟੂਟੀ ਵਾਲਾ ਸਾਦਾ ਪਾਣੀ ਜ਼ਰੂਰ ਲੈਂਦੇ ਰਹੋ।
ਸਾਦਾ ਪਾਣੀ ਪੀਓ, ਸਾਦਾ ਪਾਣੀ ਪੀਓ, ਬਿਲਕੁਲ।
ਤੇ ਹੁਣ ਇੱਕ ਮਾਹਵਾਰੀ ਦੇ ਉੱਤੇ ਗਜ਼ਬ ਦੀ ਖੋਜ ਹੋਈ ਜੇ, ਉਹਦੇ ਵਿੱਚ ਹੁੰਦਾ ਜੇ ਕਿ ਜਿਸ ਵੀ ਬੇਟੀਆਂ ਨੂੰ ਮਾਹਵਾਰੀ ਦੇ ਪਹਿਲਾਂ ਪ੍ਰੋਬਲਮਸ ਸ਼ੁਰੂ ਹੋ ਜਾਂਦੀਆਂ ਹੋਣ ਕਿ ਬਹੁਤ ਕ੍ਰੈਂਪਸ, ਸਿਰ ਪੀੜ, ਜਾਂ ਮਾਹਵਾਰੀ ਦੇ ਦੌਰਾਨ ਲਹੂ ਬਹੁਤ
ਪ੍ਰੀ ਮੈਂਸਟਰੂਅਲ ਟੈਨਸ਼ਨ ਜਾਂ ਪ੍ਰੀ ਮੈਂਸਟਰੂਅਲ ਕ੍ਰੈਂਪਸ ਜਿਹਨਾਂ ਨੂੰ ਕਹਿੰਦੇ ਆ, ਬਿਲਕੁਲ।
ਜਾਂ ਮਾਹਵਾਰੀ ਦੌਰਾਨ ਵੱਧ ਲਹੂ ਪੈਣਾ, ਬਹੁਤ ਦਰਦ ਹੋਣੀ, ਇਹ ਸਾਰੀਆਂ ਡਿਸਮੈਨੋਰੀਆ, ਸਾਰਿਆਂ ਦੇ ਵਿੱਚ ਖੋਜ ਕਮਾਲ ਦੀ ਆਈ ਜੀ ਡਾਕਟਰ ਗੁਰਪਾਲ, ਜਿਹਦੇ ਚ ਉਹਨਾਂ ਨੇ ਕਿਹਾ ਕਿ ਜੇ ਤੁਸੀਂ ਅੱਠ ਤੋਂ ਦਸ ਗਿਲਾਸ ਰੋਜ਼ ਪਾਣੀ ਇਹ ਲੈ ਲੈਂਦੇ ਹੋ ਉਹਨਾਂ ਦਿਨਾਂ ਦੇ ਦੌਰਾਨ, ਖਾਸ ਤੌਰ ਤੇ ਜੇ ਮੈਂਸਸ ਸ਼ੁਰੂ ਹੋਣ ਤੋਂ ਇੱਕ ਦਿਨ ਪਹਿਲਾਂ ਤੋਂ ਜੇ ਲੈਣਾ ਸ਼ੁਰੂ ਕਰ ਦਿਓ, ਤੇ ਇਹ ਸਾਰੇ ਬਾਰਾਂ ਸੌ ਬੇਟੀਆਂ ਤੇ ਇਹ ਸਟੱਡੀ ਕੀਤੀ ਗਈ ਸੀ ਕਿ ਜਿਨ੍ਹਾਂ ਨੂੰ ਇਹ ਪਾਣੀ ਇੰਨਾ ਪਿਆਇਆ ਗਿਆ ਸੀ, ਉਹ ਸਾਰੀਆਂ ਦੇ ਵਿੱਚ ਹੀ ਇਹ ਕ੍ਰੈਂਪਸ ਵੀ ਘੱਟ ਹੋਏ, ਉਹਨਾਂ ਨੂੰ ਪ੍ਰੋਬਲਮਸ ਵੀ ਘੱਟ ਹੋਈਆਂ, ਖੂਨ ਵੀ ਓਨਾ ਜ਼ਿਆਦਾ ਨਹੀਂ ਪਿਆ, ਸੋ ਉਹ ਠੀਕ ਹੋ ਗਈਆਂ।
ਤੇ ਹਰਸ਼ਿੰਦਰ ਜੀ, ਇੱਕ ਕੌਫੀ ਚਾਹ ਦੇ ਬਾਅਦ ਤਾਂ ਜ਼ਰੂਰ ਹੀ ਦੱਸੋ, ਕਿਉਂਕਿ ਇਹ ਬਹੁਤ ਕਾਮਨ ਹੋ ਗਿਆ ਤੇ ਕੌਫੀ ਦੇ ਫਾਇਦੇ ਵੀ ਹਜ਼ਾਰਾਂ ਨੇ ਤੇ ਲੋਕ ਪੀਂਦੇ ਵੀ ਬਹੁਤ ਨੇ, ਤੇ ਫਿਰ ਦੰਦਾਂ ਦੀ ਹੋ ਜਾਂਦੀ ਹੈ ਸਟੇਨਿੰਗ। ਤੇ ਇਹ ਜ਼ਰੂਰ ਦੱਸੋ ਵੀ ਕੌਫੀ ਚਾਹ ਦੇ ਬਾਅਦ ਪਾਣੀ ਦਾ ਕੀ ਹਿਸਾਬ ਹੈ?
ਬਿਲਕੁਲ ਜੀ, ਤੇ ਅਸੀਂ ਇਸ ਬਾਬਤ ਪੂਰਾ ਪ੍ਰੋਗਰਾਮ ਕੀਤਾ ਵੀ ਹੋਇਆ ਜੇ ਤੁਹਾਨੂੰ ਸਾਰਾ ਕਿ ਕਿਹੜੀ ਕਿਸਮ ਦੀ ਕੌਫੀ ਵਧੀਆ ਜੇ। ਤੁਸੀਂ ਜੇ ਨਹੀਂ ਅਜੇ ਤੱਕ ਸਬਸਕ੍ਰਾਈਬ ਕੀਤਾ ਸਾਡੀ YouTube channel doctor Harshinder Kaur Patiala ਜ਼ਰੂਰ ਲਾ ਲਿਓ ਜੀ, ਉਹ ਸਾਡੀ YouTube channel subscribe ਕਰੋ, ਤੁਹਾਨੂੰ ਮਿਲ ਜਾਏਗਾ ਕਿਹੜੀ ਚਾਹ ਕੌਫੀ ਕਿੰਨੀ ਤੇ ਦੰਦਾਂ ਦੀ ਸਟੇਨਿੰਗ ਕਿਵੇਂ ਦੂਰ ਕਰਨੀ ਹੈ। ਬਿਲਕੁਲ ਤੁਸੀਂ ਠੀਕ ਕਿਹਾ ਡਾਕਟਰ ਗੁਰਪਾਲ ਕਿ ਜਦੋਂ ਚਾਹ ਕੌਫੀ ਪੀ ਲੈਂਦੇ ਆ, ਉਹ ਸਗੋਂ ਸਾਨੂੰ ਪਤਾ ਹੀ ਨਹੀਂ ਲੱਗਦਾ ਵੀ ਅਸੀਂ ਉਦੋਂ ਤਾਂ ਗਰਮੀ ਗਰਮੀ ਚ ਪੀ ਲਿਆ, ਅਮ ਤੇ ਫਿਰ ਉਸ ਤੋਂ ਬਾਅਦ ਜਿਹੜੀ ਡੀਹਾਈਡਰੇਸ਼ਨ ਹੁੰਦੀ ਜੇ, ਉਹਦਾ ਸਾਨੂੰ ਪਤਾ ਨਹੀਂ ਹੁੰਦਾ, ਸਟੇਨਿੰਗ ਦੰਦਾਂ ਤੇ ਹੋ ਗਈ। ਸੋ ਲਾਜ਼ਮੀ ਰੱਖੋ ਜੀ, ਜਦੋਂ ਵੀ ਤੁਸੀਂ ਚਾਹ ਜਾਂ ਕੌਫੀ ਪੀਣੀ ਜੇ, ਉਸ ਤੋਂ ਬਾਅਦ ਕੋਸਾ ਪਾਣੀ ਜਾਂ ਨਾਰਮਲ ਤਾਪਮਾਨ ਤੁਸੀਂ ਲੈਣਾ ਚਾਹੁੰਦੇ ਹੋ, ਪਰ ਉਹ ਅੱਧਾ ਗਿਲਾਸ ਪਾਣੀ ਹਰ ਹਾਲ ਵਿੱਚ ਜ਼ਰੂਰ ਪੀਣਾ ਜੇ, ਜਿਸ 'ਚ ਹਲਕਾ ਜਿਹਾ ਮੂੰਹ ਵਿੱਚ ਜਿਵੇਂ ਚੂਲੀ ਵਾਂਗ ਉਂਝ ਹੀ ਲੰਘਾ ਜਿਓ ਅੰਦਰ, ਸੋ that ਉਹ ਤੁਹਾਡੀ ਸਟੇਨਿੰਗ ਨਹੀਂ ਹੋਏਗੀ।
ਤੇ ਨਾਲੇ ਹਰਸ਼ਿੰਦਰ, ਜਦੋਂ ਕੌਫੀ ਚਾਹ ਪੀਤੀ ਜਾਏ ਨਾ, ਇਹ ਆਮ ਹੀ ਹਰ ਕਿਸੇ ਦਾ ਐਕਸਪੀਰੀਅੰਸ ਹੁੰਦਾ ਕਿ ਜੀ ਪਿਸ਼ਾਬ ਵੱਧ ਆਉਂਦਾ, ਤੇ ਲੋਕ ਇਹ ਸੋਚਦੇ ਨੇ ਕਿ ਸ਼ਾਇਦ ਇਹ ਜਾ ਕੇ ਗੁਰਦੇ ਤੇ ਐਕਟ ਕਰਦਾ ਜਿਹਦੇ ਨਾਲ ਵੱਧ ਆਉਂਦਾ, ਪਰ ਐਕਚੁਅਲੀ ਇਹ ਐਕਟ ਕਰਦਾ ਜੀ ਦਿਮਾਗ ਤੇ, ਪਿਚੂਟਰੀ ਤੇ। ਐਂਟੀ ਡਾਇਯੂਰੈਟਿਕ ਹਾਰਮੋਨ ਜਿਹੜਾ ਹੁੰਦਾ ਨਾ, ਉਹ ਵਧਾ ਦਿੰਦਾ, ਤੇ ਇਸ ਕਰਕੇ ਪਿਸ਼ਾਬ ਆਉਂਦਾ ਵੱਧ।
ਸੋ ਸਾਡਾ ਸਰੀਰ ਰਿਸਪੌਂਡ ਕਰਦਾ ਜੇ। ਪਰ ਬ੍ਰਿਟਿਸ਼ ਜਰਨਲ ਆਫ ਨਿਊਟ੍ਰੀਸ਼ਨ ਨੇ ਖਾਸ ਤੌਰ ਤੇ ਕਿਹਾ ਕਿ ਜਿਹੜੇ ਚਾਹ ਕੌਫੀ ਦੇ ਸ਼ੌਕੀਨ ਹੋਣ, ਉਹਨਾਂ ਦੇ ਜੇ ਪਾਣੀ ਬਾਅਦ ਵਿੱਚ ਲਾਜ਼ਮੀ ਪੀ ਲੈਂਦੇ ਹੋਣ ਅੱਧਾ ਗਿਲਾਸ, ਤਾਂ ਉਹਦੇ ਨਾਲ ਉਹਨਾਂ ਦਾ ਮੂਡ ਵਧੀਆ, ਮੈਮਰੀ ਤੁਹਾਡੀ ਯਾਦਦਾਸ਼ਤ ਦੇਰ ਤੱਕ ਵਧੀਆ ਰਹਿ ਸਕਦੀ ਹੈ, ਫਿਰ ਤੁਹਾਡੀ ਡੀਹਾਈਡਰੇਸ਼ਨ ਵੀ ਘੱਟ ਹੋਏਗੀ। ਪਰ ਉਹ ਜਿਹੜੀ ਚੁਸਤੀ ਮਿਲ ਜਾਣੀ ਜੇ ਨਾ, ਜਿਹੜੀ ਡੀਹਾਈਡਰੇਸ਼ਨ ਕਿਉਂਕਿ ਤੁਹਾਨੂੰ ਹੌਲੀ ਹੌਲੀ ਸੁਸਤੀ ਕਰੇਗੀ, ਸੋ ਉਹ ਚੁਸਤੀ ਜ਼ਰੂਰੀ ਜੇ।
ਬਿਲਕੁਲ।
ਤੇ ਫਿਰ
ਤੇ ਜੇ ਖਾਣੇ ਦੇ ਬਾਅਦ ਦੱਸੋ ਵੀ ਲੋਕ ਕਹਿੰਦੇ ਖਾਣੇ ਤੋਂ ਪਹਿਲਾਂ ਪੀਓ, ਕੋਈ ਖਾਣੇ ਦੇ ਵਿੱਚ ਪੀਓ ਤੇ ਕੋਈ ਖਾਣੇ ਦੇ ਬਾਅਦ ਪੀਓ, ਇਹ ਜ਼ਰੂਰ ਦੱਸੋ।
ਬਿਲਕੁਲ ਜੀ, ਬਿਲਕੁਲ। ਦੇਖੋ ਜੀ, ਦਰਅਸਲ ਜਿਹੜੇ ਤਾਂ ਭਾਰ ਘਟਾਉਣਾ ਚਾਹੁੰਦੇ ਹੋਣ ਜਾਂ ਖਾਣੇ ਨੂੰ ਪਚਾਉਣਾ ਚਾਹੁੰਦੇ ਹੋਣ, ਮੈਂ ਬਿਲਕੁਲ ਅਸੀਂ ਜੀ ਡਾਕਟਰ ਗੁਰਪਾਲ ਦੋਨੋਂ ਦੱਸ ਦਈਏ ਜੀ ਕਲੀਅਰ ਕਿ ਅਸੀਂ ਐਲੋਪੈਥਿਕ ਡਾਕਟਰ, ਆਯੁਰਵੈਦਿਕ ਨਹੀਂ, ਮੇਬੀ ਕਿ ਆਯੁਰਵੇਦ ਦਾ ਕੋਈ ਹੋਰ ਆਧਾਰ ਹੋਏਗਾ।
ਹੂੰ
ਅਸੀਂ ਖੋਜਾਂ ਦੇ ਉੱਤੇ ਜੋ ਆਧਾਰਿਤ ਗੱਲ ਕੀਤੀ ਹੈ, ਉਹਦੇ ਵਿੱਚ ਇਹਨਾਂ ਨੇ ਦੇਖਿਆ ਸੀ ਕਿ ਖਾਣੇ ਤੋਂ ਜੇ ਅੱਧਾ ਘੰਟਾ ਪਹਿਲਾਂ ਦੋ ਗਿਲਾਸ ਪਾਣੀ ਪੀ ਲਏ ਜਾਣ, ਅੱਧਾ ਘੰਟਾ ਪਹਿਲਾਂ, ਤਾਂ ਸਰੀਰ ਦੀ ਅੰਦਰਲੀ ਰਵਾਨੀ ਤੇਜ਼ ਹੋ ਜਾਂਦੀ ਹੈ, ਜਿੰਨੇ ਵੀ ਰਸ ਨਿਕਲਨੇ ਨੇ ਹਾਜ਼ਮੇ ਦੇ ਉਹ ਸਾਰੇ ਚੁਸਤ ਦਰੁਸਤ ਹੋ ਜਾਂਦੇ ਨੇ।
ਬਿਲਕੁਲ।
ਤੇ ਜਿਨ੍ਹਾਂ ਨੂੰ ਤਿੰਨ ਮਹੀਨੇ ਅਜ਼ਮਾਇਆ ਗਿਆ ਕਿ ਤੁਸੀਂ ਦੁਪਹਿਰ ਦੀ ਤੇ ਰਾਤ ਦੇ ਖਾਣੇ ਤੋਂ ਅੱਧੇ ਘੰਟੇ ਪਹਿਲਾਂ ਦੋ ਗਿਲਾਸ ਪਾਣੀ ਪੀਣਾ ਜੇ ਕੋਸਾ, ਉਹਨਾਂ ਦਾ ਗੁਰਪਾਲ ਜੀ ਤਿੰਨ ਪੌਂਡ ਭਾਰ ਘਟ ਗਿਆ ਜੇ ਬਿਨਾਂ ਕੁਝ ਹੋਰ ਕੀਤਿਆਂ, ਕੁਝ ਵੀ ਹੋਰ ਨਹੀਂ ਕੀਤਾ।
ਕਿਉਂਕਿ ਦੇਖੋ ਕਿਉਂਕਿ ਦੇਖੋ ਜੀ, ਗੱਲ ਤਾਂ ਉਹ ਹੈ ਕਿ ਜਦੋਂ ਭਰ ਜਾਂਦਾ ਨਾ ਪੇਟ, ਉਹ ਅਰਲੀ ਸਟਾਈਟੀ ਹੋ ਜਾਂਦੀ ਆ, ਭੁੱਖ ਘਟ ਜਾਂਦੀ ਹੈ ਉਹਨਾਂ। ਸੋ ਅਸੀਂ ਤਾਂ ਜ਼ਰੂਰ ਐਡਵਾਈਸ ਕਰਦੇ ਹਾਂ, ਖਾਸ ਕਰ ਜਿਨ੍ਹਾਂ ਦਾ ਥੋੜਾ ਮੈਟਾਬੋਲਿਕ ਸਿੰਡਰੋਮ ਵਾਲੇ ਪਾਸੇ ਜਾਂਦੇ ਹੋਣ ਨਾ, ਉਹਨਾਂ ਨੂੰ ਜ਼ਰੂਰ ਕਹੀਦਾ ਵੀ ਖਾਣੇ ਤੋਂ ਅੱਧਾ ਘੰਟਾ ਪਹਿਲਾਂ ਨਾ ਪੂਰਾ ਗਲਾਸ ਭਰ ਕੇ ਪਾਣੀ ਜ਼ਰੂਰ ਪੀ ਲਿਓ।
ਪਰ ਦੋ ਲੈਣੇ ਜੇ ਤਾਂ ਖੋਜ ਕਹਿੰਦੀ ਹੈ ਦੋ ਜ਼ਰੂਰ ਲਓ।
ਬਿਲਕੁਲ।
ਅੱਛਾ ਜੀ, ਮਾਈਗ੍ਰੇਨ ਜਿਨ੍ਹਾਂ ਨੂੰ ਜਾਂ ਮਿਗਰੇਨ ਤੁਸੀਂ ਜੋ ਵੀ ਕਹਿਣਾ ਜੇ ਇਹਨੂੰ, ਉਹ ਜਿਨ੍ਹਾਂ ਨੂੰ ਹੁੰਦੀ ਹੋਵੇ ਉਹਦੇ ਚ ਵੀ ਅਜ਼ਮਾ ਕੇ ਦੇਖ ਲਿਆ ਗਿਆ ਜੀ, ਜਿਨ੍ਹਾਂ ਨੂੰ ਅੱਠ ਤੋਂ ਦਸ ਗਿਲਾਸ ਰੋਜ਼ ਪਾਣੀ ਪਿਆਇਆ ਗਿਆ ਜਾਂ ਜਿਨ੍ਹਾਂ ਨੂੰ ਲੱਗਦਾ ਕਿ ਮੈਨੂੰ ਹੋ ਚੱਲਿਆ ਜੇ ਅਟੈਕ, ਉਸ ਵੇਲੇ ਵੀ ਦੋ ਗਿਲਾਸ ਪਾਣੀ ਜੇ ਪੀ ਲੈਣ ਤਾਂ ਦੇਖਿਆ ਗਿਆ ਕਿ ਉਹ ਅਟੈਕ ਦੀ ਸਿਵੈਰਿਟੀ ਘੱਟ ਹੋਈ ਸੀ।
ਹੂੰ
ਫਿਰ ਜੀ ਗੱਲ ਇਹ ਹੈ ਕਿ ਤੁਸੀਂ ਕਿਹਾ ਸੀ ਹੁਣ ਪੌਣਾ ਦਿਮਾਗ ਤਾਂ ਤੁਸੀਂ ਪਾਣੀ ਦਾ ਬਣਾਤਾ, ਤਾਂ ਮੈਂ ਦਿਮਾਗ ਦੀ ਜ਼ਰੂਰ ਗੱਲ ਕਰਦੇ ਹਾਂ ਜੀ, ਜਿਹੜੀ ਤੁਸੀਂ ਸ਼ਾਰਟ ਟਰਮ ਮੈਮਰੀ, ਯਾਨੀ ਤੁਸੀਂ ਕਿਹਾ ਚਾਬੀ ਰੱਖੀ ਕਿੱਥੇ ਭੁੱਲ ਗਿਆ, ਹੁਣੇ ਰੱਖੀ ਐ ਨਾ ਕਿੱਥੇ ਭੁੱਲ ਗਿਆ, ਜਿਵੇਂ ਆਪਾਂ ਯਾਦਦਾਸ਼ਤ ਵਧਾਉਣ ਲਈ ਪ੍ਰੋਗਰਾਮ ਕਰ ਚੁੱਕੇ ਹਾਂ, ਉਹ ਦੇਖ ਲਿਓ ਜ਼ਰੂਰ।
ਬਿਲਕੁਲ ਬਿਲਕੁਲ। ਉਹਦੇ ਵਿੱਚ ਪਾਣੀ ਬਹੁਤ ਜ਼ਰੂਰੀ ਹੈ।
ਬਿਲਕੁਲ ਜੀ। ਸੋ ਉਹਨਾਂ ਨੇ ਕਿਹਾ ਜੀ ਜੇ ਤੁਸੀਂ ਬ੍ਰੇਨ ਗੇਮ ਕੋਈ ਖੇਡਣੀ ਜੇ, ਉਸ ਤੋਂ ਪਹਿਲਾਂ ਡੇਢ ਗਲਾਸ ਪਾਣੀ ਪੀ ਲਓ, ਯਾਨੀ ਜਦੋਂ ਪੜਨ ਵੀ ਬੈਠੇ ਹੋ ਤਾਂ ਵੀ।
ਹੂੰ
ਪਰ ਇਹ ਤੁਹਾਡੀ ਸ਼ਾਰਟ ਟਰਮ ਮੈਮਰੀ ਤੋਂ ਇਲਾਵਾ ਤੁਹਾਡਾ ਅਟੈਂਸ਼ਨ ਸਪੈਨ, ਤੁਹਾਡਾ ਸਟੈਮਿਨਾ, ਹਰ ਚੀਜ਼ ਬਾ ਕਮਾਲ ਤੁਹਾਡਾ ਵਧਾ ਸਕਦੀ ਜੇ। ਪਰ ਉਹਦੇ ਵਿੱਚ ਆਪਾਂ ਦੱਸ ਦਈਏ ਜੀ ਕਿੰਨਾ ਪਾਣੀ ਹੁਣ ਅਡਲਟਸ ਐਵਰੇਜ ਤੇ ਕਿੰਨਾ
ਮਤਲਬ ਇਹ ਤਾਂ ਗੱਲ ਇਹ ਹੋ ਗਈ ਜੀ ਕਿ ਖੁਰਾਕ ਤੋਂ ਜ਼ਿਆਦਾ ਜ਼ਰੂਰੀ ਤੁਸੀਂ ਤਾਂ ਪਾਣੀ ਕਰਤਾ ਚਾਰੋਂ ਪਾਸੇ।
ਪਾਣੀ ਹੋ ਗਿਆ ਜੇ। ਪਰ ਅਸੀਂ ਸ਼ੁਰੂ ਚ ਦੱਸ ਚੁੱਕੇ ਹਾਂ ਕਿ ਪਾਣੀ ਦੀ ਕਮੀ ਬਹੁਤ ਜ਼ਿਆਦਾ ਜੇ, ਸੋ ਆਪਾਂ ਨੂੰ ਬਚਾ ਕੇ ਰੱਖਣਾ ਪੈਣਾ। ਹੁਣ ਜੀ ਅਸੀਂ ਅਖੀਰਲੇ ਸਿਰੇ ਤੇ ਤੁਹਾਨੂੰ ਦੱਸਣਾ ਜੇ ਖਾਸ ਅਹਿਮ ਕਿਹੜੀਆਂ ਮਤਲਬ ਜਿਹੜੀਆਂ ਪੀਣ ਵਾਲੀਆਂ ਚੀਜ਼ਾਂ ਨਾਲ ਤੁਸੀਂ ਆਪਣੇ ਸਰੀਰ ਨੂੰ ਤੰਦਰੁਸਤ ਰੱਖ ਸਕਦੇ ਹੋ। ਸੋ ਉਹ ਜੇ ਦੇਖੋ ਜੀ, ਨੈਸ਼ਨਲ ਅਕੈਡਮੀ ਆਫ ਸਾਇੰਸ ਵਾਲੇ ਮੰਨੇ ਨੇ ਕਿ ਜਿੰਨਾ ਵੀ ਦਿਨ ਭਰ ਚ ਤੁਸੀਂ ਖਾਣਾ ਬਣਾਇਆ, ਪੀਣ ਵਾਲੀਆਂ ਚੀਜ਼ਾਂ ਲਈਆਂ, ਪਾਣੀ ਸਮੇਤ ਸਾਰਾ ਕੁਝ, ਇੱਕ ਔਸਤਨ ਪੰਦਰਾਂ ਕੱਪ ਬਣਦੇ ਜੇ ਇੱਕ ਬੰਦੇ ਵਾਸਤੇ ਤੇ ਇੱਕ ਔਰਤ ਵਾਸਤੇ ਬਣਦੇ ਜੇ ਨੇ ਗਿਆਰਾਂ ਦੇ ਕੱਪ ਦੇ ਕਰੀਬ ਕਰੀਬ, ਯਾਨੀ ਇਹ ਲਾਜ਼ਮੀ ਨੇ ਰੋਜ਼ ਲੈਣੇ ਤੁਸੀਂ ਜੇ ਤੰਦਰੁਸਤ।
ਹੂੰ ਹੂੰ ਮੇਰੇ ਖਿਆਲ ਅਸੀਂ ਭੁੱਲ ਜਾਂਦੇ ਹਾਂ, ਜੇ ਘਰ ਰਹੀਏ ਨਾ ਤੇ ਵੱਡੀ ਪਾਣੀ ਦੀ ਬੋਤਲ ਭਰ ਲਈਏ ਤੇ ਪੂਰਾ ਹਿਸਾਬ ਰਹੇ ਕਿ ਅਸੀਂ ਇੰਨਾ ਪਾਣੀ ਪੀ ਲਿਆ ਅੱਜ।
ਬਿਲਕੁਲ ਉਹਦੇ ਨਾਲ। ਹੁਣ ਜੇ ਆਪਾਂ ਅਖੀਰ ਚਾਹੁੰਦੇ ਹਾਂ ਜੀ ਕਿਹੜੇ ਬਿਹਤਰੀਨ ਪੀਣ ਵਾਲੇ ਜਿਹੜੇ ਤੁਹਾਡੇ ਦਿਮਾਗ ਨੂੰ ਚੁਸਤ ਦਰੁਸਤ ਤੇ ਤੁਹਾਨੂੰ ਬਿਮਾਰੀਆਂ ਤੋਂ ਬਚਾਉਣਗੇ, ਬਲੱਡ ਪ੍ਰੈਸ਼ਰ ਘਟਾਉਣਗੇ, ਸ਼ੂਗਰ ਦੀ ਠੀਕ ਕਰਨਗੇ, ਜੋੜਾਂ ਦੇ ਦਰਦਾਂ ਨੂੰ ਠੀਕ ਕਰ ਦੇਣਗੇ, ਮਸਲ ਰਿਲੈਕਸ ਕਰ ਦੇਣਗੇ, ਯਾਨੀ ਬੇਅੰਤ ਜੋ ਤੁਹਾਨੂੰ ਫਾਇਦਾ ਦੇਣ ਵਾਲਿਆਂ 'ਚ ਆਪਾਂ ਗੱਲ ਸ਼ੁਰੂ ਕਰਦੇ ਹਾਂ ਜੀ ਗ੍ਰੀਨ ਸਮੂਦੀ। ਜਿਵੇਂ ਅਖੀਰ ਵਿੱਚ ਅਸੀਂ ਰਾਮਬਾਣ ਦੱਸਦੇ ਹਾਂ ਜੀ, ਸੋ ਗ੍ਰੀਨ ਸਮੂਦੀ ਦੇ ਵਿੱਚ ਜੀ ਇਹਨਾਂ ਨੇ ਕਿਹਾ ਜੀ ਬ੍ਰੇਨ ਫਰੈਂਡਲੀ ਜੇ। ਹੁਣ ਉਹਦੇ ਚ ਉਹਨਾਂ ਨੇ ਪਾਇਆ ਕੀ? ਪਾਲਕ, ਕੇਲ ਪੱਤਾ, ਕੇਲਾ, ਬੈਰੀਜ਼ ਜਿਨ੍ਹਾਂ ਚ ਬਲੂਬੈਰੀਜ਼, ਸਟ੍ਰਾਬੇਰੀਜ਼ ਇਹ ਸ਼ਾਮਲ ਸਨ, ਤੇ ਫਿਰ ਜੀ ਪਾਈ ਮੌਸਮੀ।
ਹੂੰ ਹੂੰ
ਹੁਣ ਮੈਂ ਦੁਬਾਰਾ ਦੁਹਰਾ ਦਿੰਨੀ ਹਾਂ ਜੀ, ਪਾਲਕ, ਕੇਲ ਪੱਤਾ, ਕੇਲਾ, ਫਿਰ ਉਹਦੇ ਚ ਬੈਰੀਜ਼ ਪਾਈਆਂ ਜੀ, ਬਲੂਬੈਰੀ, ਸਟ੍ਰਾਬੇਰੀਜ਼, ਬਿਲਕੁਲ ਜੀ, ਤੇ ਮੌਸਮੀ।
ਹੂੰ ਬੈਰੀਜ਼ ਤੇ ਮਸਾ ਤੇ ਮੌਸਮੀ ਬਣ ਗਈ। ਬਿਲਕੁਲ।
ਇਹ ਕਮਾਲ ਦੀ ਸਮੂਦੀ ਜੇ, ਇਹਨੂੰ ਗ੍ਰੀਨ ਸਮੂਦੀ ਕਿਹਾ।
ਤੋ ਸਬਜੀ ਸਬਜ਼ੀਆਂ ਤੇ ਫਲ ਮਿਲਾ ਕੇ ਆਪਾਂ ਸਮੂਦੀ ਬਣਾ ਲਈ ਜੀ, ਬਹੁਤ ਵਧੀਆ।
ਬਿਲਕੁਲ ਜੀ, ਇਸ ਤੋਂ ਬਿਹਤਰੀਨ ਕੁਛ ਨਹੀਂ ਜੇ। ਫਿਰ ਜੀ ਆ ਜਾਂਦਾ ਜੇ ਚੁਕੰਦਰ ਦਾ ਜੂਸ, ਜੇ ਤੁਸੀਂ ਪਾਣੀ ਦੀ ਥਾਂ ਤੇ ਰਿਪਲੇਸ ਕਰਨਾ ਚਾਹੁੰਦੇ ਹੋ, ਤੁਹਾਡਾ ਬੀਪੀ ਘਟਾ ਕੇ ਨਾਰਮਲ ਲਿਆਊਗਾ ਤੇ ਫਿਰ ਤੁਹਾਡੀ ਹਰ ਤਰ੍ਹਾਂ ਦੀ ਬਿਮਾਰੀ ਤੇ ਕਿਤੇ ਨਾ ਕਿਤੇ ਮਾੜਾ ਮੋਟਾ ਅਸਰ ਪਾਉਂਦਾ ਜੇ, ਦਿਮਾਗ ਚੁਸਤ ਦਰੁਸਤ ਰੱਖਦਾ ਜੇ।
ਹੂੰ
ਸੋ ਚੁਕੰਦਰ ਤੁਹਾਡਾ ਜਿੱਥੇ ਖੂਨ ਦੀ ਕਮੀ ਵੀ ਠੀਕ ਕਰਦਾ ਜੇ, ਤੁਹਾਡੇ ਚਿਹਰੇ ਦੀ ਲਾਲੀ ਵੀ ਲਿਆ ਦੇਗਾ ਤੇ ਕਮਾਲ ਦਾ ਅਸਰ ਝੁਰੜੀਆਂ ਰੋਕ ਸਕਦਾ ਜੇ। ਸੋ ਇਹ ਜ਼ਰੂਰ ਲੈ ਲਿਆ ਕਰੋ। ਤੇ ਫਿਰ ਜੀ ਹਲਦੀ ਵਾਲੀ ਚਾਹ, ਪਹਿਲਾਂ ਹੀ ਦੱਸ ਦਿਆਂ ਜੀ, ਉਸ 'ਚ ਪਾਣੀ <laughs> ਸਿਰਫ ਪੈਣਾ ਜੇ, ਦੁੱਧ ਪੈਣਾ ਨਹੀਂ, ਤੇ ਹਲਕੀ ਜਿਹੀ ਕਾਲੀ ਮਿਰਚ ਜ਼ਰੂਰ ਪੈਣੀ ਜੇ।
ਤੇ ਬਿਲਕੁਲ ਜੀ, ਕਿਉਂ
ਨਾਲ ਪਾ ਲਿਓ ਜੀ ਇੱਕ ਲੌਂਗ, ਮੋਟੀ ਲਾਚੀ, ਛੋਟੀ ਲਾਚੀ ਤੇ ਸੌਂਫ, ਫਿਰ ਦੇਖੋ ਕੀ ਕਮਾਲ ਵਾਪਰਦਾ ਜੇ।
ਸੋ ਹਲਦੀ ਚ ਹੁੰਦਾ ਜੀ ਕੁਰਕੁਮਿਨ। ਤੋ ਆਪ ਜਿਹੜੀ ਹਲਦੀ ਨਾ ਕੋਸ਼ਿਸ਼ ਕਰਿਆ ਕਰੋ, ਬੜੇ ਆਸਾਨੀ ਨਾਲ ਲੱਗ ਜਾਂਦੀ ਹੈ ਹਲਦੀ।
ਬਿਲਕੁਲ।
ਤੋ ਘਰ ਦੀ ਹਲਦੀ ਲਓ ਪਿਹਾ ਕੇ ਤੇ ਉਹ ਤੁਸੀਂ ਇਹ ਹਲਦੀ ਦੀ ਚਾਹ ਬਣਾਓ। ਤੇ ਨਿੰਬੂ ਪਾਣੀ ਤਾਂ ਦੇਖੋ ਜੀ ਹੈ ਹੀ ਗੁਰੂ ਮੰਤਰ।
ਬਿਲਕੁਲ ਜੀ, ਨਿੰਬੂ ਪਾਣੀ ਤਾਂ ਤੁਸੀਂ ਆਏ ਗਏ ਨੂੰ ਸਭ ਤੋਂ ਪਹਿਲਾਂ ਨਿੰਬੂ ਪਾਣੀ ਪੁੱਛਿਆ ਕਰੋ ਜੀ, ਬਾਅਦ ਚ ਚਾਹ ਕੌਫੀਆਂ ਪੁੱਛਿਆ ਕਰੋ। ਤੇ ਫਿਰ ਜਿਹਨੂੰ ਸ਼ੌਕ ਹੈ ਗ੍ਰੀਨ ਟੀ, ਉਹ ਵੀ ਲੈ ਸਕਦੇ ਨੇ।
ਹੂੰ
ਉਹਦੇ ਬਾਰੇ ਅਸੀਂ ਦੱਸ ਚੁੱਕੇ ਹਾਂ ਕਿਹੜੀ ਬਿਹਤਰੀਨ ਗ੍ਰੀਨ ਟੀ ਤੁਹਾਡੇ ਲਈ ਹੈ, ਉਹ ਸਾਡੇ ਪ੍ਰੋਗਰਾਮ ਵਿੱਚ ਆਲਰੇਡੀ ਤੁਸੀਂ ਚੜੀ ਹੋਈ YouTube ਤੇ ਦੇਖ ਸਕਦੇ ਹੋ। ਮੇਰਾ ਖਿਆਲ ਹੈ ਕਿ ਜੇ ਕੁਝ ਹੋਰ ਤੁਸੀਂ ਦੱਸਣਾ।
ਹੋਰ ਤਾਂ ਮੈਂ ਸਿਰਫ ਇੰਨੀ ਗੱਲ ਕਵਾਂਗਾ ਕਿ ਲਿਕੁਇਡ ਪੀਣਾ ਬਹੁਤ ਜ਼ਰੂਰੀ ਹੈ, ਪਰ ਕਿਰਪਾ ਕਰਕੇ ਖਿਆਲ ਰੱਖਿਓ ਵੀ ਜਿਹੜੇ ਬਾਜ਼ਾਰ ਦੇ ਵਿੱਚ ਪੈਕੇਜਡ ਫਲ ਮਿਲਦੇ ਨੇ ਨਾ, ਉਹਨਾਂ ਦਾ ਕਈ ਵਾਰੀ ਬਹੁਤ ਨੁਕਸਾਨ ਹੁੰਦਾ, ਕਿਉਂਕਿ ਉਹਨਾਂ ਦੇ ਵਿੱਚ ਸ਼ੂਗਰ ਕੰਟੈਂਟ ਬਹੁਤ ਜ਼ਿਆਦਾ ਹੁੰਦਾ, ਪ੍ਰੈਜ਼ਰਵੇਟਿਵ ਹੁੰਦੇ ਨੇ। ਸੋ ਤਾਜ਼ਾ ਕੱਢਿਆ ਹੋਇਆ ਵਧੀਆ ਰਹਿੰਦਾ। ਇਸੇ ਤਰੀਕੇ ਨਾਲ ਨਾਰੀਅਲ ਪਾਣੀ ਵਧੀਆ ਹੈ ਜੇ ਤਾਜ਼ਾ ਹੋਏ, ਖਾਸ ਕਰ ਪਰ ਖਿਆਲ ਰੱਖਿਓ ਜੇ ਤੁਹਾਨੂੰ ਗੁਰਦਿਆਂ ਦਾ ਨੁਕਸ ਆ ਨਾ ਤਾਂ ਨਾਰੀਅਲ ਪਾਣੀ ਬਹੁਤਾ ਨਾ ਪੀਓ, ਉਸ 'ਚ ਪੋਟਾਸ਼ੀਅਮ ਹੁੰਦਾ ਤੇ ਨਾਲ ਦੀ ਨਾਲ ਸ਼ੂਗਰ ਦੇ ਮਰੀਜ਼ਾਂ ਲਈ ਉਹਦੇ ਵਿੱਚ ਸ਼ੂਗਰ ਕੰਟੈਂਟ ਵੀ ਕਾਫੀ ਹੈ, ਸੋ ਉਹਨਾਂ ਨੂੰ ਵੀ ਖਿਆਲ ਰੱਖਣ ਦੀ ਲੋੜ ਹੈ।
ਤੇ ਦਿਲ ਦੇ ਮਰੀਜ਼ਾਂ ਲਈ ਵੀ ਦੱਸ ਦਿਓ ਜੀ ਪਾਣੀ।
ਤੇ ਦਿਲ ਦੇ ਦੇਖੋ, ਦਿਲ ਦੇ ਜਿਹੜੇ ਮਰੀਜ਼ ਨੇ ਨਾ, ਉਹ ਕਈ ਵਾਰੀ ਬਹੁਤ ਡਰ ਡਰ ਪਾਣੀ ਪੀਂਦੇ ਨੇ, ਕਿਉਂਕਿ ਉਹ ਕਹਿੰਦੇ ਨੇ ਸਾਡਾ ਜਿਹੜਾ ਹਾਰਟ ਫੇਲ ਹੈ ਉਹ ਜ਼ਿਆਦਾ ਹੋ ਜਾਏਗੀ ਤਕਲੀਫ। ਸੋ ਪਾਣੀ ਜੇ ਤੁਹਾਡੇ ਗੁਰਦੇ ਸਹੀ ਕੰਮ ਕਰਦੇ ਨੇ, ਵੱਧ ਵੀ ਪਾਣੀ ਪੀ ਲਓਗੇ ਨਾ, ਜਿਵੇਂ ਦੋ ਲੀਟਰ ਕਹੇ ਜੇ ਗੁਰਦੇ ਸਹੀ ਨੇ, ਚਾਰ ਲੀਟਰ ਪੀਓਗੇ ਨਾ, ਸਾਰੇ ਦਾ ਸਾਰਾ ਸਰੀਰ ਕੱਢ ਦੇਗਾ। ਇਹ ਨਹੀਂ ਕਿ ਤੁਸੀਂ ਫੁੱਲ ਕੇ ਕੁੱਪਾ ਹੋ ਜਾਓਗੇ। ਸੋ ਜੇ ਗੁਰਦੇ ਸੈੱਟ ਨੇ ਸਭ ਕੁਝ ਨਿਕਲ ਜਾਏਗਾ, ਸੋ ਫਿਕਰ ਕਰਨ ਦੀ ਲੋੜ ਨਹੀਂ। ਪਰ ਜੇ ਤੁਹਾਨੂੰ ਕੋਈ ਬਿਮਾਰੀ ਹੈ ਤੇ ਆਪਣੇ ਡਾਕਟਰ ਦੀ ਸਲਾਹ ਜ਼ਰੂਰ ਲਓ, ਖਾਸ ਕਰ ਜੇ ਤੁਸੀਂ ਗੁਰਦੇ ਫੇਲ ਨੇ, ਡਾਇਲਿਸਿਸ ਤੇ ਹੋ ਜਾਂ ਹਾਰਟ ਫੇਲ ਹੈ, ਤਾਂ ਜ਼ਰੂਰ ਆਪਣੇ ਡਾਕਟਰ ਦੀ ਐਡਵਾਈਸ ਲਓ ਕਿ ਅਸੀਂ ਕਿੰਨਾ ਪਾਣੀ ਪੀ ਸਕਦੇ ਹਾਂ।
ਬਿਲਕੁਲ ਜੀ, ਤੇ ਅਸੀਂ ਪ੍ਰੋਗਰਾਮ ਦੇ ਅੰਤ ਵਿੱਚ ਹਾਂ। ਸਮਾਪਤੀ ਤੋਂ ਪਹਿਲਾਂ ਅਸੀਂ ਸਿਰਫ ਇੰਨਾ ਕੁ ਬੇਨਤੀ ਕਰਨਾ ਚਾਹੁੰਦੇ ਹਾਂ, ਤੁਸੀਂ ਫੋਨ ਕਰਕੇ ਜਦੋਂ ਤੁਹਾਨੂੰ ਲੱਗਦਾ ਜੇ ਕਿ ਅਸੀਂ ਇੱਕ ਸਕਿੰਟ ਵਿੱਚ ਕੁਝ ਸਾਨੂੰ ਜਾਦੂ ਟੂਣਾ ਕਰਕੇ ਦੱਸ ਦਿਓ ਜੀ ਸਾਡੀ ਬਿਮਾਰੀ ਠੀਕ ਹੋ ਜਾਏ ਜੀ, ਅਜਿਹਾ ਕੁਝ ਵੀ ਸੰਭਵ ਨਹੀਂ ਹੁੰਦਾ। ਕਿਰਪਾ ਕਰਕੇ ਟੈਲੀਫੋਨਿਕ ਐਡਵਾਈਸ ਲੈਣ ਦੀ ਥਾਂ ਹਮੇਸ਼ਾ ਚੈੱਕਅਪ ਕਰਾਓ, ਕਿਉਂਕਿ ਇੱਕ ਹਲਦੀ ਜੇ ਇੱਕ ਜਣੇ ਨੂੰ ਕਮਾਲ ਇੱਕ ਜਣੇ ਤੇ ਵਾਪਰ ਸਕਦਾ, ਉਹਦਾ ਕੈਂਸਰ ਤੱਕ ਵਿੱਚ ਫਰਕ ਪੈਂਦਾ, ਠੀਕ ਹੁੰਦਾ ਦੇਖ ਸਕਦੇ ਹੋ, ਤਾਂ ਦੂਜੇ ਪਾਸੇ ਉਹ ਮੌਤ ਦਾ ਕਾਰਨ ਵੀ ਬਣ ਜਾਂਦੀ ਜੇ। ਸੋ ਇੱਕੋ ਹੀ ਜਿੰਨੀ ਖੁਰਾਕ ਕਿਸੇ ਵੀ ਖਾਣ ਵਾਲੀ ਚੀਜ਼ ਦੀ ਵੀ ਜੇ ਨਹੀਂ ਸੈੱਟ ਬੈਠਦੀ, ਤਾਂ ਇੱਕੋ ਹੀ ਦਵਾਈ ਹਰ ਮਰਜ਼ ਲਈ ਵੀ ਨਹੀਂ ਹੁੰਦੀ। ਸੋ ਕਿਰਪਾ ਕਰਕੇ ਪਹਿਲਾਂ ਚੈੱਕਅਪ ਕਰਵਾਓ, ਫਿਰ ਦਵਾਈ ਦੇ ਬਾਬਤ ਪੁੱਛਿਆ ਕਰੋ ਜੀ। ਬਹੁਤ ਧੰਨਵਾਦ। ਫਿਰ ਜੁੜਦੇ ਹਾਂ ਜੀ ਆਪਾਂ ਇੱਕ ਅਗਲੇ ਕਮਾਲ ਦੇ ਇਹੋ ਜਿਹੀ ਟੌਪਿਕ ਨਾਲ।
ਬਿਲਕੁਲ। ਸੋ ਖੁਸ਼ ਰਹੋ, ਤੰਦਰੁਸਤ ਰਹੋ।
ਆਬਾਦ ਰਹੋ ਤੇ ਤੰਦਰੁਸਤ ਰਹੋ ਤੇ ਖੁਸ਼ੀਆਂ ਖੇੜੇ ਵੰਡਦੇ ਰਹੋ ਤੇ ਸਾਨੂੰ ਲਾਈਕ ਐਂਡ ਸ਼ੇਅਰ ਵੀ ਕਰ ਦਿਆ ਕਰੋ ਜੀ। ਧੰਨਵਾਦ।